ਦੇ ਘਟਨਾ ਤੋਂ ਬਾਅਦ ਪੰ- ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਅੱਜ BJP ਦੇ ਸੀਨੀਅਰ ਲੀਡਰਸ਼ਿਪ ਵੱਲੋਂ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ। ਆਓ ਜਲੰਧਰ ਦੇ ਆਪਾਂ BJP ਦੇ ਸੀਨੀਅਰ ਲੀਡਰਸ਼ਿਪ ਨਾਲ ਕਰਦੇ ਨਾਲ। ਮੈਮ ਮੈਮ ਅੱਜ BJP ਵੱਲੋਂ ਸਾਰਾ ਮੰਗ ਪੱਤਰ ਦਿੱਤਾ ਜਾ ਰਿਹਾ, ਜੋ ਪਾਕਿਸਤਾਨੀ ਪਰਿਵਾਰ ਅੱਜ ਵੀ ਕਿਹੜੇ ਰਹਿ ਰਹੇ ਨੇ ਬਗੈਰ ਅ, ਜੋ ਹੈ ਇੱਥੇ ਜ- ਭਾਵੇਂ ਗੱਲ ਕਰੀਏ ਜਲੰਧਰ, ਭਾਵੇਂ ਪੂਰੇ ਪੰਜਾਬ, ਪੂਰੇ ਹਿੰਦੁਸਤਾਨ 'ਚ ਰਹਿ ਰਹੇ, ਉਹਨਾਂ ਨੂੰ ਵਾਪਸ ਕਿਹੜਾ ਭੇਜਿਆ ਜਾ ਰਿਹਾ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗੀ ਕਿ ਜੋ ਸਾਡਾ ਮੈਮੋਰੰਡਮ ਦੇਣ ਦਾ ਜਿਹੜਾ ਮੰਤਵ ਹੈ, ਉਹ ਆਂਤਰਿਕ ਸੁਰੱਖਿਆ ਨੂੰ ਧਿਆਨ ਰੱਖ ਕੇ ਇੱਕ ਭਾਰਤੀ ਨਾਗਰਿਕ ਔਰ ਖਾਸ ਤੌਰ ਤੇ ਪੰਜਾਬੀ ਹੋਣ ਦੇ ਨਾਤੇ ਅਸੀਂ ਦਿੱਤਾ ਹੈ। ਔਰ ਇਸ 'ਚ ਕੋਈ ਸ਼ੱਕ ਵੀ ਨਹੀਂ ਹੈ ਕਿ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਉਹ ਜਿਹੜੇ ਇਲੀਗਲੀ ਇੱਥੇ ਸਟ੍ਰੈਂਡ ਹੋਏ ਨੇ ਜਾਂ ਰੁਕੇ ਨੇ ਜਾਂ ਕਿਸੇ ਹੋਰ ਸ- ਚਾਹੇ ਮੈਡੀਕਲ ਗਰਾਊਂਡ ਤੇ, ਵਟ ਐਵਰ ਰੀਜ਼ਨਸ ਲਈ ਉਹ ਇੱਥੇ ਸਾਡੇ ਦੇਸ਼ 'ਚ ਆਏ ਨੇ, ਤਾਂ ਉਹਨਾਂ ਦਾ ਇੱਕ ਵੈਲਿਡ ਵੀਜ਼ਾ ਹੋਏਗਾ ਔਰ ਕਈਆਂ ਦਾ ਨਹੀਂ ਵੀ ਹੋਏਗਾ, ਕਈਆਂ ਦੀ ਐਕਸਟੈਂਸ਼ਨ ਹੋਏਗੀ, ਕਿਸੇ ਦੀ ਨਹੀਂ ਵੀ ਹੋਏਗੀ। ਸੋ ਸਾਡਾ ਸਾਡੀ ਪਾਰਟੀ ਦਾ ਇਹ ਇਹ ਇੱਕ ਅ, ਮੁਤਾਲਬਾ ਹੈ ਕਿ ਰੈਡੀਕਲੀ ਇਹ ਸਾਰਿਆਂ ਨੂੰ ਪੜਤਾਲ ਕਰਕੇ ਵੇਖਿਆ ਜਾਵੇ ਕਿ ਕੋਈ ਨਾਜਾਇਜ਼ ਤੌਰ ਤੇ ਜਿਹੜਾ ਪਾਕਿਸਤਾਨੀ ਨਾਗਰਿਕ ਹੈ, ਉਹ ਚਾਹੇ ਵਿਆਹ ਕਰਾ ਕੇ ਆਇਆ ਹੈ, ਕਿਉਂਕਿ ਕਈ ਕੇਸ ਅਸੀਂ ਦੇਖੇ ਹੈ ਕਿ ਉਹ ਵਿਆਹ ਕਰਾ ਕੇ ਉੱਥੇ ਚਲੇ ਗਏ ਨੇ ਤੇ ਉਹਨਾਂ ਦੇ ਬੀਵੀ ਬੱਚੇ ਇੱਥੇ ਰਹਿੰਦੇ ਨੇ, ਉਹ ਵੀ ਨਾਗਰਿਕਤਾ ਨਹੀਂ ਲਏ ਹੋਏ ਉਹਨਾਂ ਨੇ। ਸੋ ਇਹ ਸਾਰੀਆਂ ਗੱਲਾਂ ਨੂੰ ਤਾਂ ਜਿਹੜਾ ਪ੍ਰਸ਼ਾਸਨ ਹੈ ਉਹ ਰੈਡੀਕਲੀ ਦੇਖ ਸਕਦਾ ਹੈ, ਦੇਖੇਗਾ, ਤੇ ਅਸੀਂ ਆਪਣਾ ਜੋ ਯੋਗਦਾਨ ਹੈ ਸਾਡੀ ਪਾਰਟੀ ਦਾ, ਉਹ ਬਰਾਬਰ ਉਹਨਾਂ ਦੇ ਨਾਲ ਹੈ। ਔਰ ਅਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਪ੍ਰਸ਼ਾਸਨ ਨੂੰ ਜਾਗਰੂਕ ਕਰਨਾ ਵੀ ਚਾਹ ਰਹੇ ਹਾਂ ਔਰ ਖੁਦ ਵੀ ਜਾਗਰੂਕ।
ਰਿੰਕੂ ਜੀ, ਅੱਜ ਮੰਗ ਪੱਤਰ ਦਿੱਤਾ ਪੂਰੇ ਪੰਜਾਬ ਦੇ ਵਿੱਚ BJP ਦੇ ਸੀਨੀਅਰ ਲੀਡਰਸ਼ਿਪ ਹਰ ਡਿਪਟੀ ਕਮਿਸ਼ਨਰ ਨੂੰ ਦਿੱਤਾ ਜਾ ਰਿਹਾ, ਜੋ ਪਾਕਿਸਤਾਨੀ ਨਾਗਰਿਕ ਅੱਜ ਵੀ ਇੱਥੇ ਇਲੀਗਲ ਰਹਿ ਰਹੇ ਨੇ, ਉਹਨਾਂ ਨੂੰ ਕਿਹੜਾ ਵਾਪਸ ਭੇਜਣ ਦਾ ਪ੍ਰੋਸੀਜਰ ਕਿਹੜਾ ਸਟਾਰਟ ਕੀਤਾ?
ਦੇਖੋ ਕਿ ਅ, ਬੜੀਆਂ ਕੱਲ ਵੀ ਬੜੀ ਮੰਦਭਾਗੀ ਘਟਨਾ ਹੋਈ। ਅੰਮ੍ਰਿਤਸਰ ਦੇ ਵਿੱਚ ਦੋ ਜਸੂਸ ਪਕੜੇ ਗਏ, ਜਿਹੜੇ ਕਿ ਪਾਕਿਸਤਾਨ ਨੂੰ ਜਿਹੜੀ ਖੁਫੀਆ ਇਨਫੋਰਮੇਸ਼ਨ ਦੇ ਰਹੇ ਸੀ। ਸੋ ਇਸ ਬਿਹਾਫ ਤੇ ਅੱਜ ਫੈਸਲਾ ਲਿਆ ਗਿਆ ਸਾਰੀ BJP ਵੱਲੋਂ ਕਿ ਜਿਹੜੇ ਜਿਹੜੇ ਵੀ ਲੋਕ ਨਜਾਇਜ਼ ਤੌਰ ਦੇ ਉੱਤੇ ਭਾਰਤ ਦੇ ਵਿੱਚ ਰਹਿ ਰਹੇ ਆ, ਜਿਨ੍ਹਾਂ ਕੋਲ ਚਾਹੇ ਉਹ ਅੱਜ ਕੱਲ੍ਹ ਦੇ ਵਿੱਚ ਹੀ ਵੀਜ਼ਾ ਲੈ ਕੇ ਇੱਥੇ ਪਹੁੰਚੇ ਆ, ਕਿਉਂਕਿ ਟੈਂਪਰੇਰੀ ਵੀਜ਼ੇ ਉੱਥੋਂ ਮਿਲ ਜਾਂਦੇ ਆ, ਸੋ ਉਹਨਾਂ ਨੂੰ ਸਾਰਿਆਂ ਨੂੰ ਵਾਪਸ ਭੇਜਣਾ ਚਾਹੀਦਾ ਹੈ ਤਾਂ ਕਿ ਅ, ਇੱਕ ਜਿਹੜੀ ਸੁਰੱਖਿਆ ਹੈ ਉਹਨੂੰ ਪੁਖਤਾ ਕੀਤਾ ਜਾ ਸਕੇ ਔਰ ਅ, ਜਿਹੜੀ ਸਖਤੀ ਹੈ ਉਹ ਪਾਕਿਸਤਾਨ ਤੇ ਜਿਹੜੀ ਹੈ ਬਰਕਰਾਰ ਰਹਿ ਸਕੇ।
ਤੇ ਗੱਲ ਕਰੀਏ ਜਲੰਧਰ ਦੀ, ਤੁਸੀਂ ਵੀ ਜਲੰਧਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਹੋ, ਕਿੰਨੇ ਇਸ ਦੇ ਵਿੱਚ ਪਤਾ ਹੈ ਜਲੰਧਰ 'ਚ ਕਿੰਨੇ ਪਰਿਵਾਰ ਕਿਹੜੇ ਪਾਕਿਸਤਾਨੀ ਹੈ ਇੱਥੇ ਦੇ?
ਦੇਖੋ, ਕੁਝ ਲੋਕ ਤਾਂ ਉਹ ਨੇ ਜਿਹੜੇ ਪਿਛਲੇ ਸਮੇਂ 'ਚ ਹਿੰਦੂ ਪਰਿਵਾਰ ਹੈ ਜਿਹੜੇ ਮਾਈਗ੍ਰੇਟ ਹੋਏ ਆ, ਕੋਈ ਅੱਸੀ 'ਚ ਆਇਆ, ਕੋਈ ਨੱਬੇ 'ਚ ਆਇਆ, ਕੋਈ ਪਚਾਨਵੇਂ 'ਚ ਆਇਆ। ਮੈਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਤਾਂ ਜਿਹੜੇ ਕੁਝ ਸਮਾਂ ਪਹਿਲਾਂ ਇੱਥੇ ਪਹੁੰਚੇ ਆ, ਜਿਹੜੇ ਪਰਮਾਨੈਂਟਲੀ ਪਾਕਿਸਤਾਨ ਦੇ ਵਿੱਚ ਰਹਿ ਰਹੇ ਆ, ਮੈਂ ਉਹਨਾਂ ਪਰਿਵਾਰਾਂ ਦੀ, ਉਹਨਾਂ ਲੋਕਾਂ ਦੀ ਗੱਲ ਕਰ ਰਿਹਾ। BJP ਉਹਨਾਂ ਦੀ ਗੱਲ ਕਰ ਰਹੀ ਹੈ ਕਿ ਉਹਨਾਂ ਨੂੰ ਜਿਹੜਾ ਜਿਹੜੇ ਹੁਣੇ ਹੁਣੇ ਇੱਥੇ ਆਏ ਆ ਕੁਝ ਸਮੇਂ ਦਾ ਵੀਜ਼ਾ ਲੈ ਕੇ, ਉਹਦੀ ਜਾਂਚ ਹੋਣੀ ਚਾਹੀਦੀ ਹੈ ਕਿ ਉਹਨਾਂ ਦੇ ਇੱਥੇ ਆਉਣ ਦਾ ਮੰਤਵ ਕੀ ਸੀ, ਉਹ ਕਿਸ ਤਰੀਕੇ ਨਾਲ ਆਏ ਆ, ਔਰ ਅਗਰ ਸੁਰੱਖਿਆ ਦੇ ਉੱਤੇ ਕੋਈ ਗੱਲ ਆ ਰਹੀ ਹੈ ਤਾਂ ਉਹਨਾਂ ਨੂੰ ਵਾਪਸ ਭੇਜਣਾ ਜਿਹੜਾ ਬੜਾ ਜ਼ਰੂਰੀ ਹੈ।
ਇਹ ਰਿੰਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲੇ ਹੋ, ਕੀ ਉਹਨਾਂ ਨੇ ਵਿਸ਼ਵਾਸਨ ਕਿਹੜਾ ਦਿੱਤਾ ਹੈ? ਕਿੰਨੇ ਸਮੇਂ ਦੇ ਵਿੱਚ ਕਿਹੜਾ ਇਹ ਪੂਰੇ ਜਲੰਧਰ ਦਾ ਦੋ- ਅਹ ਜੋ ਹੈ ਵ- ਦੇਖਿਆ ਜਾਏਗਾ ਕਿੰਨੇ ਪਰਿਵਾਰ ਪਾਕਿਸਤਾਨੀ ਹੈ, ਕਿੰਨਿਆਂ ਨੂੰ ਵਾਪਸ ਭੇਜਣਾ, ਕਿਹੜੇ ਸਹੀ?
ਅੱਜ ਭਾਰਤੀ ਜਨਤਾ ਪਾਰਟੀ ਜਲੰਧਰ ਸ਼ਹਿਰੀ ਨੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਕਿ ਜਲੰਧਰ ਦੇ ਵਿੱਚ ਜਿੰਨੇ ਵੀ ਗੈਰ ਕਾਨੂੰਨੀ ਰੂਪ ਦੇ ਵਿੱਚ ਲੋਕ ਰਹਿ ਰਹੇ ਹੈ, ਉਹਨਾਂ ਨੂੰ ਇੱਥੋਂ ਵਾਪਸ ਭੇਜਿਆ ਜਾਵੇ ਔਰ ਉਹਦੀ ਰਿਪੋਰਟ ਜਿਹੜੀ ਹੈ ਉੱਪਰ ਰਾਜਪਾਲ ਜੀ ਨੂੰ ਔਰ ਮੁੱਖ ਮੰਤਰੀ ਜੀ ਨੂੰ ਵੀ ਕੀਤੀ ਜਾਵੇ। ਸੋ ਡੀ ਸਾਹਿਬ ਨੇ ਸਾਨੂੰ ਆਸ਼ਵਾਸਨ ਦਿਲਾਇਆ ਔਰ ਮੇਰੇ ਖਿਆਲ ਉਹਨਾਂ ਦਾ ਕੰਮ ਪ੍ਰੋਸੈਸ ਦੇ ਵਿੱਚ ਵੀ ਹੈਗਾ ਹੈ। ਸੋ ਅੱਜ ਭਾਰਤੀ ਜਨਤਾ ਪਾਰਟੀ ਨੇ ਪੂਰੇ ਪੰਜਾਬ ਦੇ ਵਿੱਚ ਡੀਸੀ ਸਾਹਿਬ ਨੂੰ, ਜਿੰਨੇ ਵੀ ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨ, ਉਹਨਾਂ ਨੂੰ ਮੰਗ ਪੱਤਰ ਦੇ ਕੇ ਕਿ ਪੰਜਾਬ ਦੇ ਵਿੱਚ ਵੀ ਬਹੁਤ ਐਸੀ ਸੰਖਿਆ ਹੈ ਜਿਹੜੀ ਗੈਰ ਕਾਨੂੰਨੀ ਰੂਪ ਦੇ ਵਿੱਚ ਇੱਥੇ ਰਹਿ ਰਹੀ ਹੈ। ਕੋਈ ਸ਼ੋਰਟ ਵੀਜ਼ੇ ਤੇ ਆਇਆ, ਕੋਈ ਲੌਂਗ ਵੀਜ਼ੇ ਤੇ ਆਇਆ, ਪਰ ਉਸ ਤੋਂ ਬਾਅਦ ਵਾਪਸ ਨਹੀਂ ਗਿਆ, ਤਾਂ ਉਹਨਾਂ ਸਾਰੇ ਲੋਕਾਂ ਦੀ ਜਾਂਚ ਪੜਤਾਲ ਕਰਕੇ ਉਹਨਾਂ ਨੂੰ ਵਾਪਸ ਪਾਕਿਸਤਾਨ ਭੇਜਿਆ ਜਾਵੇ, ਐਸੀ ਭਾਰਤੀ ਜਨਤਾ ਪਾਰਟੀ ਦੀ ਮੰਗ ਹੈ।
ਤੁਹਾਡੇ ਵੱਲੋਂ ਪ- ਅਹ ਦੇਖਿਆ ਗਿਆ ਸ਼ਹਿਰੀ ਦੇ ਵਿੱਚ ਕਿੰਨੇ ਰੇਸ਼ੋ ਹੈਗੇ ਨੇ, ਕਿੰਨੇ ਲੋਕ ਕਿਹੜੇ ਪਾਕਿਸਤਾਨ ਨੇ ਬਗੈਰ ਕਿਹੜੇ ਵੀਜ਼ੇ ਤੋਂ ਇੱਥੇ ਰਹੇ?
ਇਹ ਤਾਂ ਜਾਂਚ ਦਾ ਵਿਸ਼ੇ ਹੈ, ਤਾਂ ਪ੍ਰਸ਼ਾਸਨ ਨੇ ਕਰਨਾ ਹੈ। ਮੈਂ ਕੋਈ ਅੰਕੜਾ ਨਹੀਂ ਉਹਦਾ ਦੇ ਸਕਦਾ, ਮਗਰ ਜੋ ਗੱਲਾਂ ਅ, ਸੁਣਨ ਦੇ ਵਿੱਚ ਆ ਰਹੀਆਂ, ਜੋ ਲੋਕਾਂ ਦੀ ਇਨਪੁਟ ਆ ਰਹੀ ਹੈ, ਜਲੰਧਰ ਦੇ ਵਿੱਚ ਵੀ ਕਾਫੀ ਐਸੇ ਲੋਕ ਨੇ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਇੱਥੇ ਰਹਿ ਰਹੇ ਹੈ।
ਡੀਸੀਪੀ ਨਰੇਸ਼ ਡੋਗਰੇ ਨਾਲ ਸਾਡੀ ਗੱਲਬਾਤ ਹੋਈ ਸੀ, ਉਹਨਾਂ ਦਾ ਕਹਿਣਾ ਕਿਹੜੇ ਇਹ ਲੋਕ ਰਹਿ ਰਹੇ ਨੇ ਉਹਨਾਂ ਕੋਲ ਸਾਰਿਆਂ ਨੂੰ ਅਸੀਂ ਚੈੱਕ ਵੀ ਕੀਤਾ ਗਿਆ, ਸਭ ਪਾਸਪੋਰਟ ਵੀ ਹੈ, ਕਿਹੜੇ ਸ- ਅਹ ਨੇ ਬਾਕੀਆਂ ਦੇ ਪੇਪਰ ਗਏ ਹੋਏ ਨੇ, ਬਾਕੀ ਵੈਰੀਫਾਈ ਕਰਕੇ ਜੋ ਵੀ।
ਹਾਂ, ਠੀਕ ਹੈ, ਵੈਰੀਫਾਈ ਕਰੇ, ਪੁਲਿਸ ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਦਾ ਕੰਮ ਹੈ ਵੈਰੀਫਾਈ ਕਰੇ। ਅਗਰ ਉਹਨਾਂ ਕੋਲ ਸੰਵਿਧਾਨਿਕ ਰੂਪ 'ਚ ਇੱਥੇ ਰਹਿਣ ਦਾ ਅਧਿਕਾਰ ਹੈ ਤਾਂ ਰਹਿਣ, ਅਗਰ ਨਹੀਂ ਹੈ ਤਾਂ ਵਾਪਸ ਜਾਣ, ਇੰਨੀ ਗੱਲ ਹੈਗੀ ਹੈ।
ਵੀ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਜ਼ਿਲ੍ਹਾ ਪ੍ਰਧਾਨ ਜੋ ਸੁਸ਼ੀਲ ਕੁਮਾਰ ਰਿੰਕੂ ਅ, ਸੁਸ਼ੀਲ ਸ਼ਰਮਾ, ਉਹਨਾਂ ਨੇ ਦੱਸਿਆ ਹੈਗਾ ਜੋ ਅੱਜ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤਾ ਜਾ ਰਿਹਾ, ਜੋ ਪੰਜਾਬ ਦੇ ਵਿੱਚ ਪਾਕਿਸਤਾਨੀ ਬਗੈਰ ਇੱਕ ਜੋ ਹੈ ਵੀਜ਼ੇ ਤੋਂ ਰਹਿ ਰਹੇ ਨੇ ਤੇ ਉਹਨਾਂ ਨੂੰ ਜਾਂ ਵਾਪਸ ਭੇਜਿਆ ਜਾਵੇ ਤੇ ਉਹਨਾਂ ਦੇ ਉੱਤੇ ਸਖਤ ਕਿਹੜੀ ਕਾਰਵਾਈ ਕੀਤੀ ਜਾਵੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।